पाया, मुझे इस दुनिया में लाया, मुझे बोलना चलना सिखाया। ओ मात पिता तुम्हें वंदन, मैंने किस्मत से तुम्हें पाया। मैं जब से जग में आया, बनी तब से शीतल छाया। कभी सहलाया गोदी में, कभी कंधे पर है बिठाया। मेरे सर पर हाथ रख कर बस प्यार ही प्यार लुटाया। ओ मात पिता तुम्हें वंदन, मैंने किस्मत से तुम्हें पाया। मुझे इस दुनिया में लाया, मुझे बोलना चलना सिखाया। ओ मात पिता तुम्हें वंदन, मैंने किस्मत से तुम्हें पाया।
ਹੋ ਜੂਗਾ ਆਪੇ। ਵੀ ਮਾਂ ਤੇ ਬਾਪ ਵਾਸਤੇ ਬਹੁਤ ਕੁਝ ਲਿਖਿਆ ਗਿਆ, ਬਹੁਤ ਸਾਰੇ ਗੀਤਾਂ ਦੇ ਵਿੱਚ ਬੋਲਿਆ ਗਿਆ। ਮੈਂ ਇੱਕ ਦੋ ਗੀਤ ਤੁਹਾਡੇ ਨਾਲ, ਗੀਤ ਨਹੀਂ, ਗੀਤ ਦੇ ਦੋ, ਖੀਵਾ ਜੀ ਤੁਸੀਂ ਤਿਆਰ ਰਹਿਣਾ, ਦੋ ਸ਼ਬਦ ਤੁਸੀਂ ਬੋਲਣੇ ਆ। ਤਾਂ ਪ੍ਰੈਸ ਦੇ ਵਾਸਤੇ ਤਾਂ ਮੈਂ ਵਾਰ-ਵਾਰ ਕਹਿਣਾ ਕਿ ਪ੍ਰੈਸ ਐਡੀ ਵੱਡੀ ਮਜ਼ਬੂਤ ਸਾਡੇ ਲੋਕਤੰਤਰ ਦੇ ਵਿੱਚ ਥੰਮ੍ਹ ਹੈ ਕਿ ना तीर निकालो, ना तलवार निकालो, अगर जंग जीतनी है तो अखबार निकालो, जंग जीतनी है तो अखबार निकालो, जंग जीतनी है तो अखबार निकालो। ਮੈਂ ਇੱਕ ਗੀਤ ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਮਾਂ ਵਾਸਤੇ। ਪੇਕੇ ਹੁਣ ਮਾਂ ਮਰ ਗਈ ਤੇ ਰਿਸ਼ਤੇ ਹੀ ਮੁੱਕ ਗਏ, ਮਾਂ ਮਰ ਗਈ, ਰਿਸ਼ਤੇ ਹੀ ਮੁੱਕ ਗਏ, ਪੇਕੇ ਹੁੰਦੇ ਮਾਵਾਂ ਨਾਲ, ਹੁਣ ਨੀ ਮਾਂ ਮੈਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਦੇਖੋ ਕਿੰਨੀ ਖੂਬਸੂਰਤ ਗੱਲ ਲਿਖੀ ਹੈ। ਜਦੋਂ ਸਾਡੇ ਮਾਂ ਪਿਓ ਤੁਰ ਜਾਂਦੇ ਆ, ਜਿਵੇਂ ਪਿਛਲੇ 2 ਕੁ ਮਹੀਨੇ ਪਹਿਲਾਂ ਮੇਰਾ ਬਾਪ ਤੁਰ ਗਿਆ, 97 ਸਾਲ ਦਾ ਸੀ। ਮੈਂ 97 ਸਾਲ ਦੇ ਬਾਪ ਨੂੰ ਵੀ ਕਹਿੰਦਾ ਸੀ ਕਿ ਉਹ ਗੱਭਰੂ ਹੈ, ਕਿਉਂਕਿ ਉਹਨੂੰ ਬੀਪੀ ਸ਼ੂਗਰ ਨਹੀਂ ਸੀਗਾ, ਅਧਿਆਪਕ ਸੀ। ਤਾਂ ਗੱਲਾਂ ਕਰਦੀ, ਕਿਸੇ ਸ਼ਾਇਰ ਨੇ ਬਹੁਤ ਖੂਬਸੂਰਤ ਲਿਖਿਆ। ਖੀਵਾ ਜੀ, ਤੁਸੀਂ ਧਿਆਨ ਜ਼ਰੂਰ ਦਿਓ। ਤੇ ਵਕੀਲ ਸਾਹਿਬ, ਕਿਸੇ ਸ਼ਾਇਰ ਨੇ ਬਹੁਤ ਹੀ, ਮੈਨੂੰ ਤਾਂ ਖੂਬਸੂਰਤ ਲੱਗਦਾ, ਗੱਲਾਂ ਕਰਦੀ ਤੁਰ ਗਈ ਮਾਂ, ਬੋਹੜ ਦੀ ਠੰਡੀ ਛਾਂ ਹੁੰਦੀ ਸੀ, ਮੇਰੀ ਵੀ ਇੱਕ ਮਾਂ ਹੁੰਦੀ ਸੀ, ਮੇਰੀ ਵੀ ਇੱਕ ਮਾਂ ਹੁੰਦੀ ਸੀ। ਮਤਲਬ ਬਹੁਤ ਸਾਰੇ, ਦੇਖੋ, ਜਿਹੜੇ ਕਮਰੇ ਦੇ ਵਿੱਚ ਮਾਂ ਹੁੰਦੀ ਹੈ, ਉਸ ਕਮਰੇ 'ਚ ਹੀ ਰੌਣਕ ਹੁੰਦੀ ਹੈ।
ਜਿਹੜੇ ਕਮਰੇ 'ਚ ਮਾਂ ਹੁੰਦੀ ਹੈ, ਉੱਥੇ ਸਾਡੇ ਸਾਰੇ ਰਿਸ਼ਤੇਦਾਰ, ਸਾਰੇ ਭੈਣ ਭਰਾ ਜਾਂ ਸਾਡੇ ਬਜ਼ੁਰਗ ਹੁੰਦੇ ਆ। ਉੱਥੇ ਹੀ ਉਹ ਸਾਰੀਆਂ ਕੋਠੀ 'ਚ ਭਾਵੇਂ ਤੁਹਾਡੇ 12 ਕਮਰੇ ਹੋਣ, ਖੂਬਸੂਰਤ ਤੇ ਰੌਣਕ ਵਾਲਾ ਕਮਰਾ ਮਾਂ ਬਾਪ ਵਾਲਾ ਹੀ ਹੁੰਦਾ ਹੈ। ਤੇ ਜਿਹੜਾ ਅੱਜ ਇਹਨਾਂ ਨੇ ਪੂਜਨ ਰੱਖਿਆ ਹੈ, ਤੇ ਸਾਡੇ ਦਰਮਿਆਨ ਬਹੁਤ ਹੀ ਵੱਡੀ ਸ਼ਖਸੀਅਤ, ਵੱਡੇ ਸਾਡੇ ਨੌਜਵਾਨ ਸਾਥੀ ਗੁਰਲਾਲ ਜੀ, ਤੇ ਇਸ ਤੋਂ ਬਾਅਦ ਜਿਹੜਾ ਮੰਚ ਦਾ ਕੰਮ ਹੈ ਉਹ ਗੁਰਲਾਲ ਜੀ ਸੰਭਾਲਣਗੇ। ਧੰਨਵਾਦ।
ਨੇ ਸਾਨੂੰ ਇੱਥੇ ਸਮਾਂ ਦਿੱਤਾ ਤੇ ਜੋ ਇਹ ਪ੍ਰੋਗਰਾਮ ਕਰ ਰਹੇ ਆ, ਉਹ ਸਾਡੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਸਮਝਾਉਣਾ ਕਿ ਮਾਂ-ਬਾਪ ਦੀ ਸੇਵਾ ਜਿਹੜੀ ਉਹ ਬੱਚਿਆਂ ਦਾ ਇੱਕ ਫਰਜ਼ ਹੈ, ਜਿਹੜੇ ਕਿ ਸਾਡੇ ਜਿਹੜਾ ਤਰੱਕੀਆਂ ਦੇ ਰਸਤੇ ਚੱਲ ਕੇ ਉਹ ਭੁੱਲ ਰਹੇ ਆ। ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਜਿਹੜਾ ਇੱਥੇ ਪਹੁੰਚੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਾਬਾ ਗਰੀਬਦਾਸ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਹੋ ਜਿਹੇ ਕਾਰਜ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹੰਤ ਗਰੀਬਦਾਸ, ਸੰਚਾਲਕ ਆਪਣਾ ਘਰ ਬਿਰਧ ਆਸ਼ਰਮ, ਜੋ ਵੀਰ ਜਲੰਧਰ ਸਿੰਘ ਰੰਧਾਵਾ ਦੀ ਯਾਦ ਨੂੰ ਸਮਰਪਿਤ ਕੋਟਕਪੂਰੇ ਸਿੱਖਾਂ ਵਾਲੇ ਰੋਡ ਤੇ ਬਿਰਧ ਆਸ਼ਰਮ ਬਣਿਆ ਹੈ। ਦਾਸ ਇਸ ਦੀ ਸੇਵਾ ਕਰਦਾ ਹੈ। ਜਿਹੜਾ ਅੱਜ ਦਾ ਸਮਾਗਮ ਸੀ, ਇਹ ਮਾਤਾ ਪਿਤਾ ਪੂਜਨ ਸੀ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆਸ਼ਰਮ ਵੱਧ ਰਹੇ ਹੈ ਕਿ ਜਿਹੜਾ ਸਾਡਾ ਇਹ ਕਲਚਰ ਨਹੀਂ ਹੈ ਪੰਜਾਬ ਦਾ। ਸਾਨੂੰ ਪੰਜਾਬ 'ਚ ਇੰਨੇ ਬਿਰਧ ਆਸ਼ਰਮਾਂ ਦੀ ਲੋੜ ਨਹੀਂ ਹੈ, ਸਾਨੂੰ ਮਾਪਿਆਂ ਦੀ ਘਰੇ ਰੱਖ ਕੇ ਸੇਵਾ ਕਰਨ ਦੀ ਲੋੜ ਹੈ। ਇਸ ਕਰਕੇ ਅਸੀਂ ਇਹਦਾ ਨਾਂ ਰੱਖਿਆ ਸੀ ਮਾਤਾ ਪਿਤਾ ਪੂਜਨ। ਕਿ ਇੱਕ ਮੈਂ ਬਿਰਧ ਆਸ਼ਰਮ ਚਲਾਉਂਦਾ ਹੋਇਆ ਵੀ ਇਸ ਗੱਲ ਤੇ ਸੰਤੁਸ਼ਟ ਨਹੀਂ ਸੀਗਾ ਵੀ ਪੰਜਾਬ 'ਚ ਬਿਰਧ ਆਸ਼ਰਮ ਖੁੱਲ੍ਹਣੇ ਚਾਹੀਦੇ ਹੈ। ਜਿਵੇਂ ਜੈਤੋ ਸ਼ਹਿਰ ਦੇ ਵਿੱਚ ਤਿੰਨ ਹੋ ਗਏ ਕਿਰਾਏ ਦਾ ਮਕਾਨ ਲੈ ਕੇ, ਆ ਨਾਲ ਹੀ ਆਪਣੇ ਮੁੱਦਕੀ ਆ ਉੱਥੇ ਹੋ ਗਿਆ, ਮਿਸ਼ਰੀ ਵਾਲੇ ਹੋ ਗਿਆ, ਫਰੀਦਕੋਟ ਦੇ ਵਿੱਚ ਦੋ ਖੁੱਲ੍ਹਣ ਜਾ ਰਹੇ ਆ, ਦੋ ਇੱਥੇ ਖੁੱਲ੍ਹਣ ਜਾ ਰਹੇ ਆ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਹੈ ਵੀ ਮਾਪੇ ਬੋਹੜ ਦੀ ਛਾਂ ਹੈ, ਇਹ ਛਾਂ ਸਾਨੂੰ ਆਪਣੇ ਵਿਹੜੇ ਵਿੱਚ ਹੀ ਸੋਹਣੀ ਲੱਗਦੀ ਹੈ। ਤੇ ਬੱਚਿਆਂ ਨੂੰ ਦਾਸ ਦਾ ਹੱਥ ਬੰਨ੍ਹ ਕੇ ਅਪੀਲ ਹੈ ਵੀ ਮਾਪਿਆਂ ਦੀ ਘਰ ਰੱਖ ਕੇ ਹੀ ਸੇਵਾ ਕਰੋ। ਪਿਓ ਤੋਂ ਤੇ ਮਾਂ ਤੋਂ ਵੱਡਾ ਰੱਬ ਨਹੀਂ ਹੈ, ਮਾਂ ਪਿਓ ਦੇ ਕਦਮਾਂ 'ਚ ਹੀ ਰੱਬ ਹੈ, ਕਿਤੇ ਦੂਰ ਨਹੀਂ।
ਜਿਵੇਂ ਤੁਸੀਂ ਅੱਜ
ਵਿੱਚ ਕਈ ਕਾਰਨ ਹੈ ਜੀ। ਇੱਕ ਤਾਂ ਜਿਹੜਾ ਮੋਬਾਈਲ ਯੁੱਗ ਹੈ, ਮਾਪਿਆਂ ਦਾ ਬੱਚਿਆਂ ਪ੍ਰਤੀ ਪਿਆਰ ਨਹੀਂ ਰਹਿ ਗਿਆ ਤੇ ਬੱਚਿਆਂ ਦਾ ਮਾਪਿਆਂ ਪ੍ਰਤੀ ਪਿਆਰ ਨਹੀਂ ਰਹਿ ਗਿਆ। ਦੂਸਰਾ ਇਹਦਾ ਇਹ ਹੈ ਵੀ ਸਰਕਾਰਾਂ ਦੀ ਅਣਗਹਿਲੀ ਹੈ, ਇਹ ਪਾਸੇ ਧਿਆਨ ਨਹੀਂ ਕੀਤਾ ਜਾਂਦਾ। ਕਿਰਾਏ ਦਾ ਮਕਾਨ ਲੈ ਕੇ ਦੋ ਬਜ਼ੁਰਗ ਰੱਖ ਕੇ ਸੁਬਾਹ ਉਹਨਾਂ ਨੂੰ ਹੀ ਪਿੰਡਾਂ ਸ਼ਹਿਰਾਂ ਦੇ ਵਿੱਚ ਉਗਰਾਹੀ ਨੂੰ ਤੋਰ ਦਿੰਦੇ ਹੈ ਤੇ ਉਹਨਾਂ ਤੋਂ ਉਗਰਾਹੀ ਇਕੱਠੀ ਕਰਕੇ ਰਾਤ ਨੂੰ ਉੱਥੇ ਬਿਤਾਉਂਦੇ ਆ, ਤੜਕੇ ਫਿਰ ਚਲੇ ਜਾਂਦੇ ਆ। ਲੋਕਾਂ ਨੇ ਬਿਰਧ ਆਸ਼ਰਮ ਨੂੰ ਕਮਾਈ ਦਾ ਸਾਧਨ ਬਣਾ ਲਿਆ ਹੈ ਕਿ ਇਹ ਨਹੀਂ ਹੋਣਾ ਚਾਹੀਦਾ। ਇਹ ਬਹੁਤ ਹੀ ਮੰਦਭਾਗਾ ਜਿਹੜਾ ਇਤਿਹਾਸ ਰਚਿਆ ਜਾ ਰਿਹਾ ਸਾਡੇ ਪੰਜਾਬ ਲਈ, ਤੇ ਇਹ ਤੇ ਸਾਨੂੰ ਖਾਸ ਕਰਕੇ ਧਿਆਨ ਕਰਨਾ ਚਾਹੀਦਾ ਹੈ ਕਿ ਜੇ ਅਸੀਂ ਕੋਈ, ਚਲੋ ਸਾਡਾ ਰੁਜ਼ਗਾਰ ਨਹੀਂ ਕਿਤੇ ਚੱਲਦਾ ਜਾਂ ਕੁਝ ਵੀ ਹੈ, ਕੋਈ ਕਰਨਾ ਚਾਹੁੰਦੇ ਤਾਂ ਹੋਰ ਰੁਜ਼ਗਾਰ ਬੜੇ ਹੈ, ਪਰ ਬਿਰਧ ਆਸ਼ਰਮ ਦਾ ਸਹਾਰਾ ਲੈ ਕੇ ਲੋਕ ਇਸ ਕੰਮ ਨੂੰ ਰੁਜ਼ਗਾਰ ਨਾ ਬਣਾਉਣ।
ਇਸ ਤੋਂ
ਜੀ ਜਿਵੇਂ ਕੋਟਕਪੂਰੇ ਦੇ ਜਿੰਨੇ ਵੀ ਹਸਪੀਟਲ ਹੈ, ਉੱਥੇ ਮਰੀਜ਼ਾਂ ਤੇ ਮਰੀਜ਼ਾਂ ਵਾਸਤੇ ਲੰਗਰ ਭੇਜਿਆ ਜਾਂਦਾ ਹੈ।
ਜਿਹੜੇ ਬੱਚੇ ਦਾ ਮਾਈ ਬਾਪ ਦੋਨੇ ਹੈ ਨਹੀਂ, ਉਹਨਾਂ ਨੂੰ ਆਪਦੇ ਪਰਿਵਾਰ 'ਚ ਰੱਖ ਕੇ, ਉਹਨਾਂ ਬੱਚਿਆਂ ਦੇ ਪਰਿਵਾਰ 'ਚ ਰੱਖ ਕੇ ਉਹਨਾਂ ਦੀ ਫੀਸ ਭਰ ਕੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਜਾਂ ਹੋਰ ਵੀ ਕੋਈ ਲੋਕ ਭਲਾਈ ਦੇ ਕੰਮ ਹੈ, ਜਿਹੜੀ ਲੋੜ ਹੈ, ਲੋੜਾਂ ਦੇ ਵਿੱਚ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ, ਸ਼ੋਸ਼ੇ ਤੇ ਨਹੀਂ।
ਅੱਜ
ਪੂਰੇ ਸ਼ਹਿਰ ਦੀ ਰਹਿਣ ਵਾਲੀ ਮਾਈ ਹੈ, ਪ੍ਰੋਪਰ ਪਿੱਛੋਂ ਬਠਿੰਡੇ ਦੀ ਹੈ, ਕਿ ਜੇ ਉਹਦੇ ਬੱਚੇ ਮੁਕਤਸਰ ਰੋਡ ਤੇ ਰਹਿੰਦੇ ਹੈ, ਉਹ 12 ਤੋਂ 12.5 ਸਾਲ ਦੀ ਗੇੜ ਸਾਡੇ ਕੋਲ ਨੇ। ਮੈਂ ਅੱਜ ਤੱਕ ਉਹਨਾਂ ਦੇ ਬੱਚਿਆਂ ਨੂੰ ਮਿਲਣ ਨਹੀਂ ਆਇਆ ਦੇਖਿਆ ਇੱਥੇ। ਕਈ ਵਾਰ ਅਸੀਂ ਸੁਨੇਹੇ ਵੀ ਭੇਜੇ ਹੈ, ਦੋ ਉਹਦੇ ਪੋਤਿਆਂ ਦੀ ਮੈਰਿਜ ਹੋਈ, ਇੱਕ ਪੋਤੀ ਦੀ ਮੈਰਿਜ ਹੋਈ, ਉਹਨੂੰ ਮੈਰਿਜ ਤੇ ਵੀ ਨਹੀਂ ਬੁਲਾਇਆ ਗਿਆ। ਹੋਰ ਦੁੱਖ ਤੇ ਸੁੱਖ ਤੇ ਤਾਂ ਬੁਲਾਉਣਾ ਹੀ ਕੀ ਸੀਗਾ। ਇਸ ਕਰਕੇ ਜਦੋਂ ਅਸੀਂ ਮਾਤਾ ਪਿਤਾ ਦੀ ਪੂਜਾ ਕਰ ਰਹੇ ਸੀ, ਉਹ ਸਾਹਮਣੇ ਬੈਠੀ ਬਹੁਤ ਜ਼ਿਆਦਾ ਭਾਵੁਕ ਸੀ। ਉਹਨਾਂ ਨੂੰ ਦੇਖ ਕੇ ਮੈਂ ਵੀ ਥੋੜਾ ਜਿਹਾ ਭਾਵੁਕ ਹੋ ਗਿਆ, ਰੁਕਿਆ ਨਹੀਂ।
ਕੀ ਮੈਸੇਜ?
ਤਾਂ ਮੇਰਾ ਇਹੀ ਹੈ ਜੀ ਵੀ ਮਾਪਿਆਂ ਤੋਂ ਵੱਡਾ ਰੱਬ ਨਹੀਂ ਤੇ ਇਹਨਾਂ ਨੂੰ ਪੂਜਣ ਤੋਂ ਹੋਰ ਕੋਈ ਸਬੱਬ ਨਹੀਂ। ਮਾਪਿਆਂ ਨੂੰ ਪੂਜ ਕੇ ਰੱਬ ਨੂੰ ਤੁਸੀਂ ਪਾ ਸਕਦੇ ਆ। ਜੇ ਤੁਸੀਂ ਮਾਪੇ ਤੁਹਾਡੇ ਘਰੇ ਚਾਹ ਤੋਂ, ਪਾਣੀ ਤੋਂ, ਪ੍ਰਸ਼ਾਦੇ, ਲੀੜੇ ਕੱਪੜੇ ਤੋਂ ਤੰਗ ਹੈ, ਤੁਸੀਂ ਕੋਈ ਵੀ ਤੀਰਥ ਨਹਾ ਲਓ, ਤੁਹਾਡਾ ਉਹ ਕਿਸੇ ਅਰਥ ਨਹੀਂ ਹੈ, ਬੇਅਰਥ ਹੈ। ਧੰਨਵਾਦ।
ਮੈਂ ਤੇ ਬਾਬਾ ਜੀ ਨੂੰ ਪਹਿਲਾਂ ਵਧਾਈ ਦਿੰਦਾ, ਕਿਉਂਕਿ ਮੈਂ ਇਦਾਂ ਦਾ ਪ੍ਰੋਗਰਾਮ ਆਪਣੀ ਲਾਈਫ ਦੇ ਵਿੱਚ ਕਦੇ ਨਹੀਂ ਵੇਖਿਆ। ਔਰ ਮੈਂ ਬਾਬਾ ਜੀ ਨੂੰ ਕੁਝ ਦਿਨ ਪਹਿਲੇ ਮਿਲਿਆ ਸੀ, ਉਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਵੀ ਤੁਸੀਂ ਇੱਥੇ ਜ਼ਰੂਰ ਸ਼ਮੂਲੀਅਤ ਕਰਨੀ ਹੈ। ਸਾਡੇ ਗੁਰੂ ਮਾਂ ਗਗਨਵੀਰ ਮਾਂ ਜੀ, ਉਹ ਵੀ ਇੱਥੇ ਪਹੁੰਚ ਰਹੇ ਆ ਔਰ ਇੱਥੇ ਮੈਨੂੰ ਵੇਖ ਕੇ ਆਪਣੇ ਆਪ ਨੂੰ ਮੈਂ ਭਾਵੁਕ ਹੋਇਆ ਵੀ ਮਾਂ ਬਾਪ ਇਹ ਘਰ ਦਾ ਗਹਿਣਾ ਹੁੰਦੇ ਨੇ, ਘਰ ਦਾ ਸ਼ਿੰਗਾਰ ਹੁੰਦੇ ਨੇ ਔਰ ਇਹਨਾਂ ਤੋਂ ਬਿਨਾ ਕਿਸੇ ਨੇ ਵੀ ਤੁਹਾਡਾ ਸਹਾਰਾ ਨਹੀਂ ਬਣਨਾ। ਸੋ ਮੈਂ ਮਹੰਤ ਗਰੀਬਦਾਸ ਮਹਾਂਪੁਰਖ ਜੋ ਵੀਰ ਜਲੰਧਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਬਹੁਤ ਅਣਮੁੱਲਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਉਲੀਕਿਆ ਤੇ ਇੱਥੇ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਮੁਖੀ ਔਰ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹਨਾਂ ਦੇ ਦਰਸ਼ਨ ਕਰਨ ਦਾ ਵੀ ਸੁਭਾਗ ਸਮਾਂ ਮਿਲਿਆ। ਨਾਲ ਹੀ ਮਹਾਂਪੁਰਖਾਂ ਵੱਲੋਂ ਲਗਭਗ 40 ਤੋਂ 50 ਜਿਹੜੇ ਬਜ਼ੁਰਗ ਨੇ, ਬਜ਼ੁਰਗ ਮਾਤਾਵਾਂ, ਬਜ਼ੁਰਗ ਪਿਤਾ, ਉਹ ਇੱਥੇ ਆਪਣੀ ਉਹਨਾਂ ਨੇ ਠਹਿਰ ਬਣਾਈ ਹੋਈ ਹੈ। ਇੱਥੇ ਉਹਨਾਂ ਨੂੰ ਚੰਗਾ ਖਾਣਾ, ਚੰਗਾ ਉਹਨਾਂ ਦਾ ਰਹਿਣ ਸਹਿਣ ਹੈ ਤੇ ਬਾਬਾ ਜੀ ਵੱਲੋਂ ਹੋ ਰਿਹਾ ਹੈ। ਤੇ ਮੈਂ ਕਹਿੰਦਾ ਵੀ ਬਾਬਾ ਜੀ ਸਰਵਣ ਪੁੱਤ ਤੋਂ ਘੱਟ ਨਹੀਂ। ਇੱਥੇ ਲੋਕਾਂ ਤੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ, ਪੰਜ ਪੰਜ ਪੁੱਤਾਂ ਨੂੰ ਜਨਮ ਦੇ ਕੇ ਇੱਕ ਮਾਂ ਦੀ ਸੇਵਾ ਨਹੀਂ ਹੁੰਦੀ, ਪੰਜ ਪੁੱਤ ਰਲ ਕੇ ਨਹੀਂ ਸੇਵਾ ਕਰ ਸਕਦੇ। ਤੇ ਮੈਂ ਕਹਿੰਦਾ ਬਾਬਾ ਜੀ ਵਧਾਈ ਦੇ ਪਾਤਰ ਨੇ ਮਹਾਂਪੁਰਖ ਵੀ ਇਹ ਲਗਭਗ 50 ਇੱਥੇ ਬਜ਼ੁਰਗ ਮਾਤਾਵਾਂ, ਬਜ਼ੁਰਗ ਪਿਤਾ ਉਹਨਾਂ ਨੂੰ ਸੰਭਾਲ ਰਹੇ ਆ ਤੇ ਇਹ ਸ਼ਲਾਘਾਯੋਗ ਕਦਮ ਹੈ। ਤੇ ਬਾਕੀ ਜਿਹੜੇ ਬਾਬਾ ਜੀ ਨੇ ਦੱਸਿਆ ਵੀ ਬਿਰਧ ਆਸ਼ਰਮ ਥਾਂ ਥਾਂ ਖੁੱਲ੍ਹ ਰਹੇ ਆ, ਸੋ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਸੰਗਤਾਂ ਨੂੰ ਵੀ ਜਿਹੜਾ ਬਿਰਧ ਆਸ਼ਰਮ ਹੈ, ਇਹਦੇ ਨਾਂ ਤੇ ਤੁਸੀਂ ਰੋਟੀਆਂ ਨਾ ਸੇਕੋ, ਤੇ ਬਾਬਾ ਜੀ ਦਾ ਬਹੁਤ ਪੁਰਾਣਾ ਜਿਹੜਾ ਬਿਰਧ ਆਸ਼ਰਮ ਹੈ, ਅਸੀਂ ਕਾਫੀ ਚਿਰ ਤੋਂ ਮਹਾਂਪੁਰਖਾਂ ਨੂੰ ਜਾਣਦੇ ਹਾਂ। ਤੇ ਜਿਹੜੇ ਫਰੀਦਕੋਟ, ਕੋਟਕਪੂਰਾ, ਆਸੇ-ਪਾਸੇ ਦੀਆਂ ਸਿੱਖ ਸੰਗਤਾਂ ਹੈ, ਮੈਂ ਉਹਨਾਂ ਨੂੰ ਮੈਸੇਜ ਨਹੀਂ ਦੇਵਾਂਗਾ ਵੀ ਆਪਣੇ ਮਾਂ-ਬਾਪ ਨੂੰ ਤੁਸੀਂ ਇੱਥੇ ਛੱਡ ਕੇ ਜਾਓ। ਮੈਂ ਮੈਸੇਜ ਉਹਨਾਂ ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਵੀ ਜਿਹੜਾ ਤੁਸੀਂ ਅਨਾਥ ਕੋਈ ਬਜ਼ੁਰਗ ਜਾਂ ਕੋਈ ਮਾਂ ਤੁਸੀਂ ਭਟਕਦੀ ਵੇਖ ਰਹੇ ਹੋ, ਕੋਈ ਠੇਡੇ ਖਾਂਦਾ ਵੇਖ ਰਹੇ ਹੋ, ਉਹ ਬਾਬਾ ਗਰੀਬਦਾਸ ਮਹਾਰਾਜ ਜੀਆਂ ਦੇ ਇੱਥੇ ਆਸ਼ਰਮ ਤੇ ਪਹੁੰਚ ਕੇ ਇਹਨਾਂ ਨੂੰ ਮਿਲ ਕੇ ਜਿਹੜਾ ਬਜ਼ੁਰਗ ਨੂੰ ਇੱਥੇ ਸੇਵਾ ਸੰਭਾਲ ਲਈ ਛੱਡ ਕੇ ਜਾਓ।
ਜੀ, ਧੰਨਵਾਦ।